ਗੋਭੀ ਬਣਾਉਣ ਲਈ ਆਪਾਂ ਗੋਭੀ ਕੱਟ ਲਈ, ਆਲੂ ਕੱਟ ਲਿਆ, ਲਸਣ ਕੱਟ ਲਿਆ, ਪਿਆਜ਼ ਕੱਟ ਲਿਆ ਤੇ ਟਮਾਟਰ ਕੱਟ ਲਏ। ਗੋਭੀ ਵਿੱਚ ਪਾਣੀ ਪਾ ਕੇ ਥੋੜ੍ਹੀ ਦੇਰ ਤੱਕ ਉਬਾਲਾਂਗੇ ਤੇ ਨਾਲ ਹੀ ਆਪਾਂ ਆਲੂ ਨੂੰ ਵੀ ਉਬਾਲ ਲੈਂਦੇ ਹਾਂ, ਤਾਂ ਜੋ ਇਹਦੇ ਵਿੱਚ ਜਿਹੜੀ ਗੰਦਗੀ ਆ ਉਹ ਸਾਰੀ ਸਾਫ਼ ਹੋ ਜੇ। ਕੜਾਹੀ ਵਿੱਚ ਤੇਲ ਪਾ ਕੇ ਇਸ ਨੂੰ ਆਪਾਂ ਗਰਮ ਕਰ ਲੈਂਦੇ ਹਾਂ। ਥੋੜ੍ਹਾ ਜਿਹਾ ਜੀਰਾ ਪਾਵਾਂਗੇ ਤੇ ਲਸਣ ਪਾ ਕੇ ਇਸ ਨੂੰ ਭੁੰਨ ਲਵਾਂਗੇ। ਇਸ ਵਿੱਚ ਆਪਾਂ ਟਮਾਟਰ, ਆਲੂ ਤੇ ਪਿਆਜ਼ ਪਾ ਕੇ ਭੁੰਨਾਂਗੇ ਤੇ ਇਹਨੂੰ ਆਪਾਂ ਬਿਲਕੁਲ ਸਲੋ ਗੈਸ ਤੇ ਪਕਾਉਣਾ ਗਾ, ਪਾਣੀ ਇਸ ਦੇ ਵਿੱਚ ਬਿਲਕੁਲ ਨਹੀਂ ਪਾਉਣਾ ਗਾ। ਇਸ ਨੂੰ ਆਪਾਂ ਥੋੜ੍ਹੀ ਦੇਰ ਲਈ ਢੱਕ ਕੇ ਰੱਖ ਦੇਣਾ ਤੇ 5 ਮਿੰਟ ਪੱਕਣ ਤੋਂ ਬਾਅਦ ਇਸ ਵਿੱਚ ਆਪਾਂ ਕੱਟੀ ਹੋਈ ਗੋਭੀ ਪਾਵਾਂਗੇ। ਇਸ ਨੂੰ ਆਪਾਂ ਆਪਸ ਵਿੱਚ ਚੰਗੀ ਤਰ੍ਹਾਂ ਮਿਲਾ ਲੈਣਾ ਤੇ 5 ਮਿੰਟ ਢੱਕਣ ਤੋਂ ਬਾਅਦ ਇਸ ਵਿੱਚ ਆਪਾਂ ਸਾਰੇ ਮਸਾਲੇ ਪਾ ਲਾਂਗੇ। ਸਾਰੇ ਮਸਾਲੇ ਪਾਉਣ ਤੋਂ ਬਾਅਦ ਗੈਸ ਨੂੰ ਘੱਟ ਕਰਕੇ ਗੋਭੀ ਨੂੰ ਆਪਾਂ ਢੱਕ ਕੇ ਰੱਖ ਦੇਣਾਗਾ। ਗੋਭੀ ਦੀ ਸਬਜ਼ੀ ਵਿੱਚ ਆਪਾਂ ਥੋੜ੍ਹਾ ਜਿਹਾ ਮੇਥੀ ਪਾਊਡਰ ਪਾਵਾਂਗੇ, ਜਿਸ ਨਾਲ ਗੋਭੀ ਦਾ ਸਵਾਦ ਆ ਜਿਹੜਾ ਉਹ ਦੁੱਗਣਾ ਹੋ ਜਾਂਦਾ ਗਾ। ਗੋਭੀ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ। ਤੁਸੀਂ ਵੀ ਮੇਰੇ ਇਸ ਤਰੀਕੇ ਨਾਲ ਗੋਭੀ ਦੀ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ।